ਜਿਹੜਾ ਸੱਪ ਤੁਸੀਂ ਦੇਖ ਰਹੇ ਆ, ਇਹ ਸੱਪ ਇੰਡੀਆ ਦਾ ਸਭ ਤੋਂ ਜ਼ਹਿਰੀਲਾ ਸੱਪ ਦੱਸਿਆ ਜਾ ਰਿਹਾ ਵਾ। ਇਹਦਾ ਨਾਮ ਹੈਗਾ ਵਾ ਜੀ ਕਾਮਨ ਕਰੇਤ। ਇਹਨੂੰ ਸਾਇਲੈਂਟ ਕਿਲਰ ਵੀ ਕਹਿੰਦੇ ਆ। ਕਹਿੰਦੇ ਜਦੋਂ ਇਹ ਬੰਦੇ ਨੂੰ ਕੱਟ ਲੈਂਦਾ ਨਾ, ਤਾਂ ਬੰਦੇ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਇਹ ਪਿੰਡ ਮਹਿਲਾਵਾਂ ਦੇ ਪਿੰਡ ਵਿੱਚ ਨਿਕਲਿਆ ਸੀਗਾ। ਦੇਖੋ ਤੁਸੀਂ ਕਿਸ ਤਰੀਕੇ ਨਾਲ ਬਿਸਤਰੇ ਦੇ ਉੱਪਰ ਫਿਰ ਰਿਹਾ ਵਾ। ਇਹ ਸਾਇਲੈਂਟ ਸੱਪ ਸਾਇਲੈਂਟ ਤਰੀਕੇ ਨਾਲ ਬਿਸਤਰਿਆਂ ਦੇ ਵਿੱਚ ਵੜ ਜਾਂਦਾ ਆ ਤੇ ਕਹਿੰਦੇ ਜਦੋਂ ਇਹਨੂੰ ਗਰਮੀ ਮਹਿਸੂਸ ਹੁੰਦੀ ਆ ਕਿਸੇ ਇਨਸਾਨ ਦੀ, ਤਾਂ ਉੱਥੇ ਜਾ ਕੇ ਇਹ ਕੱਟ ਦਿੰਦਾ ਆ, ਤਾਂ ਮੌਕੇ ਤੇ ਹੀ ਬੰਦੇ ਦੀ ਮੌਤ ਹੋ ਜਾਂਦੀ। ਵੀ ਇੰਨਾ ਜ਼ਹਿਰੀਲਾ ਸੱਪ, ਤੁਸੀਂ ਸੋਚ ਲਓ ਵੀ ਇੰਡੀਆ ਦੇ ਸਭ ਤੋਂ ਜ਼ਹਿਰੀਲੇ ਸੱਪਾਂ ਵਿੱਚੋਂ ਆਉਂਦਾ ਹੈ ਕਾਮਨ ਕਰੇਤ, ਤੇ ਆਪਣੇ ਪੰਜਾਬ ਦੇ ਵਿੱਚ ਹੁਣ ਇਹਨੂੰ ਆਮ ਦੇਖਿਆ ਜਾ ਰਿਹਾ ਵਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਭੈਣ ਤੇ ਭਰਾ ਖੇਤੀਬਾੜੀ ਦਾ ਕੰਮ ਕਰਦੇ ਨੇ, ਕਿਰਪਾ ਕਰਕੇ ਉਹ ਆਪਣਾ ਵਿਸ਼ੇਸ਼ ਧਿਆਨ ਰੱਖਣ, ਛੋਟੇ ਬੱਚਿਆਂ ਦਾ ਧਿਆਨ ਰੱਖਣ, ਅਗਰ ਘਰ ਕੱਚੇ ਆ ਤਾਂ, ਠੀਕ ਹੈ ਨਾ। ਕਹਿੰਦੇ ਬਚਾਅ 'ਚ ਹੀ ਬਚਾਅ ਆ। ਕਾਮਨ ਕਰੇਤ ਦਾ ਡੰਗਿਆ ਤਾਂ ਕਹਿੰਦੇ ਪਾਣੀ ਵੀ ਨਹੀਂ ਮੰਗਦਾ ਗਾ। ਤੇ ਆਹ ਦੇਖ ਲਓ ਤੁਸੀਂ, ਬਚਾਅ ਹੋ ਗਿਆ ਜੀ ਹੁਣ ਇਸ ਘਰ ਦੇ ਵਿੱਚ ਕਿ ਪਰਿਵਾਰ ਬਚ ਗਿਆ, ਕਿਸੇ ਨੂੰ ਇਸ ਸੱਪ ਨੇ ਕੱਟਿਆ ਨਹੀਂ ਗਿਆ, ਕਿਉਂਕਿ ਇਹ ਸੱਪ ਇੰਡੀਆ ਦਾ ਸਭ ਤੋਂ ਜ਼ਹਿਰੀਲਾ ਸੱਪ ਆ ਜੀ, ਕਾਮਨ ਕਰੇਤ।